ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਵਧੀਆ ਠੀਕ ਠਾਕ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਸੋ ਆਪਾਂ ਲੀੜਿਆਂ ਤੋਂ ਧੌਣ ਦੁਖਦੀ ਸੀ, ਲੀੜਿਆਂ ਤੋਂ ਉੱਥੋਂ ਖਹਿੜਾ ਛੁਡਾਇਆ। ਮੈਂ ਬੁਟੀਕ ਨਹੀਂ ਸੀ ਜਾਂਦੀ, ਮੈਂ ਕਿਹਾ ਵੀ ਮੇਰੀ ਧੌਣ ਬਹੁਤ ਦੁਖਦੀ ਆ। ਘਰੇ ਥੋੜੇ ਜਿਹੇ ਲੀੜੇ ਆਏ ਸੀ, ਆਪਾਂ ਕਿਹਾ ਉਹ ਕੱਟ ਲਈਏ। ਉਧਰੋਂ ਡੈਡੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸਿਆ, ਡੈਡੀ ਬਿਮਾਰ ਕਰਕੇ ਤੇ ਨਿੱਤ ਦਾ ਹਨਾ ਆਉਣ ਜਾਣ ਭੈਣ ਭਰਾਵਾਂ ਦਾ ਵੀ,
ਹੁਣ ਡੈਡੀ ਥੋੜੇ ਜਿਹੇ ਜ਼ਿਆਦਾ ਹੀ ਢਿੱਲੇ ਹੋਏ ਪਏ ਆ।
ਹਾਂ, ਭੈਣ ਭਰਾਵਾਂ ਦਾ ਆਉਣ ਜਾਣ ਨਿੱਤ ਦਾ ਬਣਿਆ ਪਿਆ। ਸੋ ਜਿਹੜੇ ਥੋੜੇ ਜਿਹੇ ਕੱਪੜੇ ਪਏ ਸੀ ਆਪਣੇ ਕੋਲ, ਕਿਸੇ ਦੇ ਸੀਗੇ, ਆਪਾਂ ਕਿਹਾ ਸਿਉਂ ਲਈਏ ਤੇ ਜਿੰਨੇ ਕੁ ਸਿਉਂਤੇ ਜਾਣਗੇ, ਕਿਉਂਕਿ ਐ ਤਾਂ ਕੋਈ ਪਤਾ ਨਹੀਂ ਹੁੰਦਾ ਵੀ ਕੀ ਹਨਾ ਗੱਲ ਬਣ ਜਾਣੀ ਆ, ਕੁਛ ਵੀ ਆ। ਚਲ ਬਾਕੀ ਸੇ ਜਿਹੜਾ ਭੈਣ ਭਰਾਵਾਂ ਦਾ ਆਉਣ ਜਾਣ ਰੋਜ਼ ਦਾ ਬਣਿਆ ਪਿਆ ਘਰੇ। ਤੇ ਮੈਂ ਕੱਪੜੇ ਕੱਟ ਰਹੀ ਸੀ ਇੱਧਰ, ਉਧਰੋਂ ਪ੍ਰਾਹੁਣੇ ਆਪਣੇ ਨਿੱਤ ਵਾਂਗੂ ਹੀ ਆਉਂਦੇ ਆ।
ਅੱਜ ਇਹ ਤੋਂ ਪਹਿਲਾਂ ਪਹਿਲਾਂ ਦੋ ਰਿਸ਼ਤੇਦਾਰ ਆਪਣੇ ਆ ਕੇ ਤੇ ਚਲੇ ਗਏ ਆ।
ਦੋ ਦੋ ਰਿਸ਼ਤੇਦਾਰ ਆ ਕੇ ਮੁੜ ਗਏ ਆ। ਤੇ ਕੱਲ ਪਰਸੋਂ ਆਪਾਂ ਨੇ ਜਿੰਨੀਆਂ ਵੀ ਹੁਣ ਕਾਫੀ ਦਿਨ ਹੋ ਗਏ ਵੀਡੀਓ ਪਾਉਂਦੇ ਆ, ਸਾਰੀਆਂ ਭੈਣਾਂ ਬਹੁਤ ਜ਼ਿਆਦਾ ਵਧੀਆ ਕਮੈਂਟ ਕਰਦੀਆਂ ਤੇ ਵਧੀਆ ਲੱਗਦਾ ਵੀ ਸਾਰੀਆਂ ਭੈਣਾਂ ਹਨਾ ਇੰਨੇ ਵਧੀਆ ਤਰੀਕੇ ਨਾਲ ਆਪਣੀ ਵੀਡੀਓ ਦੇਖਦੀਆਂ, ਕਮੈਂਟ ਕਰਦੀਆਂ। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਸੋ ਫੇਰ ਹੀ ਆਪਾਂ ਨੂੰ ਐਂ ਹੁੰਦਾ ਵੀ ਵਧੀਆ ਭੈਣਾਂ ਕਮੈਂਟ ਕਰਦੀਆਂ ਵਧੀਆ ਹਨਾ, ਸਾਰਾ ਵੀ ਸੋਹਣੇ ਸੋਹਣੇ ਕਮੈਂਟ ਕਰਦੀਆਂ, ਲਾਈਕ ਕਰਦੀਆਂ, ਤੇ ਫੇਰ ਹੀ ਆਪਾਂ ਵੀਡੀਓ ਬਣਾਉਂਦੇ ਆ। ਤੇ ਇੱਧਰ ਆਪਾਂ ਕੱਟ ਰਹੇ ਸੀ ਲਹਿੰਗਾ ਕਿਸੇ ਦਾ, ਤੇ ਜਦੋਂ ਰੈਡੀ ਹੋ ਗਏ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਲਹਿੰਗੇ ਕੱਟ ਰਹੇ ਆ ਆਪਾਂ
ਇਹ ਤਿੰਨ ਲਹਿੰਗੇ ਆ ਇੱਕੋ ਜਿਹੇ।
ਇੱਕੋ ਜਿਹੇ,
ਦੋਵਾਂ ਦਾ ਤਾਂ ਨਾਪ ਆ ਜਿਹੜਾ ਸੇਮ ਆ, ਇੱਕ ਥੋੜਾ ਜਿਹਾ ਛੋਟਾ।
ਸੇਮ ਆ, ਇੱਕ ਛੋਟਾ। ਤਿੰਨ ਲਹਿੰਗੇ ਬਣਾਉਣੇ ਆ ਤੇ ਆਪਾਂ ਲਹਿੰਗਾ ਕੱਟ ਰਹੇ ਸੀਗੇ। ਸਟਿਚਿੰਗ 'ਚ ਵੀ ਜੇ ਕਿਸੇ ਭੈਣ ਨੇ ਕੁਝ ਪੁੱਛਣਾ ਹੁੰਦਾ ਤਾਂ ਪੁੱਛ ਸਕਦੇ ਕਮੈਂਟ ਕਰਕੇ, ਜਿੰਨਾ ਕੁ ਆਪਾਂ ਨੂੰ ਪਤਾ ਓਨਾ ਕੁ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਜਿਹੜੀ ਚੀਜ਼ ਆਪਾਂ ਨੂੰ ਨਹੀਂ ਪਤਾ ਉਹ ਜੇ ਕਿਸੇ ਭੈਣ ਨੂੰ ਪਤਾ ਤੇ ਹਨਾ ਉਹ ਵੀ ਦੱਸ ਸਕਦੀ ਆ ਆਪਾਂ ਨੂੰ।
ਹਾਂ।
ਆਪਾਂ ਲਹਿੰਗੇ ਜਿਹੜੇ ਉਹ ਕਲੀਆਂ ਵਾਲੇ ਕੱਟੇ ਆ ਤੇ ਲਾਈਨਿੰਗ ਜਿਹੜੀ ਕੱਟ ਰਹੇ ਆ ਉਹ ਆਪਾਂ ਸਿੱਧੀ ਕੱਟ ਰਹੇ ਆ। ਉਹਦਾ ਕਿੰਨਾ ਮੈਂ ਕਹਿੰਦੀ ਸੀ ਚਾਹੀਦਾ 18,
ਲੱਕ।
ਹਾਂ, ਸਾਰਾ 14 ਤਿਆਰ ਸੀ, ਉਹ ਆਪਾਂ 18 ਦੇ ਹਿਸਾਬ ਨਾਲ ਕੱਟਿਆ ਹਨਾ।
ਹਾਂ, 14 ਤਿਆਰ ਸੀਗਾ। ਹੂੰ।
ਹਾਈ ਨਹੀਂ ਤਾਂ ਇੰਨਾ ਹੀ ਰਹਿੰਦਾ 14 ਤਿਆਰ ਨੂੰ। ਉੱਪਰ ਨਾ ਤਾਂ ਫਿਰ ਥੋੜੇ ਥੋੜੇ ਵਲ ਜੇ ਪਾ ਦਾਂਗੇ ਹਨਾ, ਜਿੱਥੇ ਕਲੀ ਦੀ ਉਹ ਆਉਣੀ ਆ ਉੱਥੇ ਇੱਕ ਇੱਕ ਵਲ ਭਰ ਦਾਂਗੇ ਕਿਰਾ, ਫਿਰ ਇੱਥੇ ਕੱਟਦਾ ਇੱਥੋਂ ਆਏ ਜਿੱਥੇ ਕਲੀ ਦੀ ਸਿਉਣ ਆਉਣੀ ਆ ਉੱਥੇ ਹਲਕੇ, ਕਿਉਂਕਿ ਜੇ ਸ਼ਰਿੰਕ ਵੀ ਹੁੰਦੀ ਆ ਮਾੜੀ ਮੋਟੀ ਫਿਰ ਖੁੱਲੀ ਡੁੱਲੀ ਜਿਹੀ ਰਹਿ ਜੂਗੀ ਵਿੱਚ।
ਹਾਂ। ਹੂੰ।
ਲਾਈਨਿੰਗ ਆ ਜਿਹੜੀ ਉਹ ਆਪਾਂ ਸਿੱਧੀ ਕੱਟ ਰਹੇ ਹਾਂ ਕਿਉਂਕਿ ਬੱਚਿਆਂ ਦੇ ਆ ਇਹ।
ਇਹ ਜ਼ਿਆਦਾ ਹੀ ਛੋਟਾ ਨਾ, ਜਿਹੜੇ ਦੋ ਨਾਪ ਥੋੜੇ ਜਿਹੇ ਵੱਡੇ ਆ ਉਹਨਾਂ ਦੇ ਦੇਖ ਲਾਂਗੇ, ਕਲੀਆਂ ਪਾਉਣੀਆਂ ਹੋਈਆਂ ਤਾਂ ਲਾਈਨਿੰਗ ਦੇ ਵਿੱਚ ਵੀ, ਪਰ ਇਹ ਤਾਂ ਜ਼ਿਆਦਾ ਹੀ ਛੋਟਾ ਆ।
ਹਾਂ, ਇਹ ਤਾਂ ਬਾਹਲਾ ਹੀ ਛੋਟਾ। ਲਾਈਨਿੰਗ ਆਪਾਂ ਹਜੇ ਵੀ, ਪਰ ਮੈਂ ਇਹਦੀ ਲਾਈਨਿੰਗ ਨਾ ਵੱਡੀ ਕੱਟ ਲਈ, ਇਹਦਾ ਤਾਂ ਇੱਥੋਂ ਬਹੁਤ ਥੋੜਾ ਲੱਕ ਆ ਚੀਜ਼, ਤੇ ਬਸ ਉਹਦੇ ਲਹਿੰਗੇ ਦੇ ਹਿਸਾਬ ਨਾਲ ਆ ਜੂਗੀ।
ਹੂੰ
ਲਓ ਵੀ ਇੱਕ ਲਹਿੰਗਾ ਤਾਂ ਆਪਾਂ ਕੰਪਲੀਟ ਕਰਤਾ। ਟੇਲਰ ਸਾਹਿਬ ਜਾਣਨ ਤੇ ਇਹਨਾਂ ਦਾ ਜਾਣੇ ਕੰਮ, ਆਪਾਂ ਤਾਂ ਕਟਾਈ ਵਾਲੇ ਬੰਦੇ ਆ। ਹੁਣ ਆ ਜੇ ਕਿਤੇ ਲਾਉਣਾ ਹੋਇਆ ਤਾਂ ਜੇ ਇਹਨਾਂ ਦੀ ਬੈਲਟ ਵੀ, ਇਹਦੀ ਤਾਂ ਛੋਟੀ ਦੀ ਲਾਉਣੀ ਹੋਈ ਨਾ ਤੇ ਇਹਦੀ ਲੱਗ ਜੂਗੀ ਬੈਲਟ ਵੀ।
ਹੂੰ
ਲੈ ਮੈਂ ਉਹ ਕੱਟ ਲਾਂ। ਜਿਹੜੇ ਆਪਣੇ ਅੱਜ ਹੁਣ ਪ੍ਰਾਹੁਣੇ ਆਏ ਸੀ ਉਹ ਤਾਂ ਆਪਾਂ ਨੂੰ ਵਧਾਈ ਦੇਣ ਆਏ ਸੀ।
ਪਹਿਲਾਂ ਵੀ ਜਿਵੇਂ ਤੁਹਾਨੂੰ ਦੱਸਿਆ ਭੂਆ ਜੀ ਦੇ ਦੋਹਤਾ ਹੋਇਆ, ਪਹਿਲਾਂ ਭੂਆ ਜੀ ਵਧਾਈ ਦੇ ਗਏ ਸੀ, ਤੇ ਅੱਜ ਜਿਹੜਾ ਭੂਆ ਜੀ ਦਾ ਜਵਾਈ ਆ ਉਹ ਅੱਜ ਆਪਾਂ ਨੂੰ ਦੇ ਕੇ ਗਏ ਡੱਬਾ।
ਡੱਬਾ ਦੇ ਕੇ ਗਏ ਆ।
ਮੈਨੂੰ ਲੱਗਦਾ ਮਹੀਨੇ ਦਾ ਹੋ ਗਿਆ ਹਨਾ। ਹਾਂ, ਮਹੀਨੇ ਤੋਂ ਉੱਤੇ ਹੀ ਹੋ ਗਏ, 2 ਦਿਨ ਸੰਗਰਾਂਦ ਤੋਂ ਪਹਿਲਾਂ ਹੋਇਆ ਸੀ ਮੈਨੂੰ ਲੱਗਦਾ, 1-2 ਦਿਨ ਸ਼ਾਇਦ ਲੋਹੜੀ ਤੋਂ।
ਹਾਂ, ਹੋ ਗਿਆ, ਹੋ ਗਿਆ, ਮਹੀਨੇ ਦੇ ਉੱਤੇ ਹੀ ਹੋ ਗਿਆ। ਇਹ ਦਿਨ ਵੀ ਮਸਾਂ ਹੀ ਆਉਂਦੇ ਆ।
ਹਾਂ, ਤੇ ਭੂਆ ਜੀ ਦਾ ਜਵਾਈ ਆਇਆ ਸੀ, ਹੁਣੇ ਹੀ ਗਏ ਆ ਹਜੇ, ਬਸ 2 ਮਿੰਟ ਹੀ ਹੋਏ ਆ ਉਹਨਾਂ ਨੂੰ।
ਡੱਬਾ ਦੇਣ ਆਏ ਸੀਗੇ, ਦੇ ਕੇ ਵਧਾਈ ਚਲੇ ਗਏ। ਆਪਾਂ ਹੁਣ ਕਰੀਏ ਆਪਦੇ ਕੰਮ ਧੰਦੇ। ਐਂ ਤਾਂ ਐਵੇਂ ਟਾਈਮ ਲੰਘ ਜਾਂਦਾ, 1 ਵੱਜਣ ਨੂੰ ਤਿਆਰ ਹੋ ਗਿਆ।
ਹੋਰ
ਚਲੋ ਵੀ ਫਟਾਫਟ ਹੁਣ ਇਹਨੂੰ ਕੱਟ ਲਾਂਗੇ। ਹੁਣ ਇਹ ਦੱਸੋ ਕਿਵੇਂ ਕੱਟਣਾ। ਲਓ ਵੀ ਟਾਈਮ ਹੋ ਗਿਆ ਦੁਪਹਿਰ ਦਾ, 2:30 ਵੱਜ ਗਏ। ਇੱਧਰ ਦੁਪਹਿਰ ਦੀ ਰੋਟੀ ਦੀ ਤਿਆਰੀ, ਸਾਗ ਆਪਾਂ ਬਣਾਇਆ ਸੀ ਤੜਕੇ ਵਾਲਾ ਉਹ ਵੀ ਹੈਗਾ, ਤੇ ਇੱਧਰ ਹੋ ਗਈ ਸਬਜ਼ੀ। ਪ੍ਰਾਹੁਣੇ ਆਪਣੇ ਆਏ ਹੋਏ ਆ ਫੇਰ।
ਮਾਮਾ ਤੇ ਮਾਮੀ ਜੀ ਆਏ ਆ,
ਹੋਰ ਹੁਣ ਫਿਰ ਜਦੋਂ ਆਏ ਗਏ ਵਾਲਾ ਘਰ ਬਣ ਗਿਆ।
ਦੁਪਹਿਰ ਦਾ ਟਾਈਮ ਆ ਫਿਰ।
ਦੁਪਹਿਰ ਦਾ ਟਾਈਮ ਆ ਤੇ ਹੁਣ ਆਪਾਂ ਰੋਟੀ ਬਣਾਉਂਦੇ ਆ ਤੇ ਫਿਰ ਉਹਨਾਂ ਨੂੰ ਵੀ ਖਵਾਉਂਦੇ। ਵੈਸੇ ਤਾਂ ਉਹ ਨੇੜਿਓਂ ਆਏ, ਰੋਟੀ ਨਹੀਂ ਖਾਂਦੇ ਹੁੰਦੇ, ਪਰ ਫਿਰ ਵੀ ਦੁਪਹਿਰ ਦਾ ਟਾਈਮ ਆ।
ਪੁੱਛਣਾ ਤਾਂ ਪੈਂਦਾ ਹੀ ਫਿਰ ਜੋ ਦੁਪਹਿਰ ਦਾ ਟਾਈਮ ਆ।
ਹਾਂ, ਦੁਪਹਿਰ ਦਾ ਟਾਈਮ ਆ।
ਇੱਕ ਅਸੀਂ ਆਪ ਖਾਂਦੇ ਆ ਰੋਟੀ, ਜੇ ਆਪ ਨਾ ਖਾਈਏ ਦੁਪਹਿਰੇ ਫਿਰ ਤਾਂ ਚੱਲ ਸਰ ਜਾਂਦਾ।
ਹਾਂ,
ਹੁਣ ਬੱਚੇ ਵੀ ਆਉਣਗੇ ਸਕੂਲੋਂ ਤੇ ਇਹ ਵੀ ਦੁਕਾਨ ਤੋਂ ਆਉਣਗੇ।
ਚਲੋ ਵੀ ਹੁਣ ਆਪਾਂ ਰੋਟੀ ਫੜਾ ਦਈਏ, ਪਾਈਏ ਭਾਂਡਿਆਂ 'ਚ ਰੋਟੀ ਫੜਾਈਏ। ਇੱਧਰ ਪਹਿਲਾਂ ਆਪਾਂ ਡਾਈ ਵੀ ਸੀ ਮਸ਼ੀਨ, ਹੁਣ ਉੱਠੇ ਆ ਮਸ਼ੀਨ ਤੋਂ। ਚਲੋ ਵੀ ਪਹਿਲਾਂ ਰੋਟੀ ਫੜਾ ਦਈਏ। ਲਓ ਵੀ ਸ਼ਾਮ ਦਾ ਟਾਈਮ ਹੋ ਗਿਆ, ਬੱਚੇ ਕਰ ਰਹੇ ਆ ਚਾਕਲੇਟ ਪਾਰਟੀ ਹੈ ਨਾ।
ਇੱਕ ਹੈਗੀ, ਇੱਕ ਹੈਗੇ।
ਇੱਧਰ ਹਰਿੰਦਰ, ਉੱਧਰ ਹਰਮਨ। ਬਹੁਤ ਸਵਾਦ ਆ। ਉਧਰ ਅੱਜ ਸਾਗ ਨੂੰ ਤੜਕਾ ਲਾਵਾਂਗੇ, ਪਰਸੋਂ ਧਰਿਆ ਸੀ ਸਾਗ।
ਉਹਨੂੰ ਅੱਜ ਆਪਾਂ ਤੜਕਾ ਲਾ ਲਾਂਗੇ, ਘੋਟ ਲਾਂਗੇ। ਉਦੋਂ ਘੋਟਿਆ ਨਹੀਂ ਸੀ, ਬਿਨਾਂ ਘੋਟੇ ਰੱਖ ਲਿਆ ਸੀ। ਸਾਗ ਜਿੰਨਾ ਪੁਰਾਣਾ ਹੋਈ ਜਾਂਦਾ, ਓਨਾ ਹੀ ਵਧੀਆ ਲੱਗਦਾ। ਅੱਜ ਆਪਣੇ ਤਿੰਨ ਪ੍ਰਾਹੁਣੇ ਆ ਗਏ ਹਨਾ,
ਤਿੰਨ ਰਿਸ਼ਤੇਦਾਰਾਂ।
ਤਿੰਨ ਰਿਸ਼ਤੇਦਾਰਾਂ ਚੋਂ ਪ੍ਰਾਹੁਣੇ ਆਏ ਅੱਜ ਆਪਣੇ। ਸ਼ਾਮ ਦਾ ਟਾਈਮ ਹੋ ਗਿਆ ਹੁਣ, ਬਸ ਸਾਗ ਆਪਾਂ ਉਧਰ ਚੁੱਲ੍ਹੇ ਤੇ ਅੱਗ ਮਚਾ ਕੇ ਰੱਖਤਾ, ਹੁਣ ਥੋੜ੍ਹਾ ਜਿਹਾ ਸੇਕ ਲੱਗ ਜਾਊਗਾ ਤੇ ਫੇਰ ਆਪਾਂ ਉਹਨੂੰ ਤੜਕਾ ਲਾ ਲਾਂਗੇ। ਹਰਮਨ ਨੂੰ ਕੱਲ੍ਹ ਨੂੰ ਛੁੱਟੀ ਆ, ਕੱਲ੍ਹ ਨੂੰ ਆਪਾਂ ਨੂੰ ਐਵੇਂ ਦੋ ਵਿਆਹ, ਹਰਮਨ ਨੇ ਕੱਲ੍ਹ ਨੂੰ ਦੋ ਵਿਆਹ ਵੇਖਣੇ ਆ। ਹਰ ਇੱਕ ਵਿਆਹ ਹੈਗਾ ਦਿਨ ਦਾ, ਇੱਕ ਹੈਗਾ ਰਾਤ ਦਾ। ਜਿਹੜਾ ਰਾਤ ਵਾਲਾ ਵਿਆਹ, ਉਹਦਾ ਕਾਰਡ ਸਾਨੂੰ ਮਹੀਨਾ ਹੋ ਚੱਲਿਆ ਇਹਨੂੰ, ਪਰ ਸਾਨੂੰ ਅਜੇ ਕੱਲ੍ਹ ਪਰਸੋਂ ਪਤਾ ਲੱਗਾ ਵੀ ਵਿਆਹ ਰਾਤ ਦਾ।
ਵਿਆਹ ਵਿਆਹ ਹੋਈ ਜਾਂਦੀ, ਪੂਰਾ ਮਹੀਨਾ ਹੀ ਹੋ ਗਿਆ ਮੈਨੂੰ ਲੱਗਦਾ, ਇੱਕ ਮਹੀਨਾ ਹੀ ਉਦੋਂ ਰਹਿੰਦਾ ਸੀ ਹਜੇ ਜਿੱਦਣ ਦਾ ਕਾਰਡ ਆਇਆ ਉਹ ਤਾਂ।
ਉਹੀ ਤਾਂ ਹੈ, ਪਤਾ ਸਾਨੂੰ ਹਜੇ ਕੱਲ੍ਹ ਕਿ ਪਰਸੋਂ ਲੱਗਾ ਵੀ ਰਾਤ ਦਾ ਵਿਆਹ ਹਨਾ। ਇੱਕ ਵਿਆਹ ਕੱਲ੍ਹ ਨੂੰ ਦਿਨੇ ਆ, ਇੱਕ ਰਾਤ ਨੂੰ ਆ। ਦੇਖੋ ਕੌਣ ਕੌਣ ਜਾਂਦਾ।
ਮੇਰਾ ਤਾਂ ਪੱਕਾ ਹੀ ਆ।
ਹਰਮਨ, ਮੇਰਾ ਤਾਂ ਪੱਕਾ, ਇਹਨੂੰ ਛੁੱਟੀ ਆ ਕੱਲ੍ਹ ਨੂੰ ਸੈਕਿੰਡ ਸੈਟਰਡੇ ਦੀ। ਸੋ ਹਰਿੰਦਰ ਜੇ ਗਿਆ ਤਾਂ ਜੇ ਕੋਈ ਰਾਤ ਨੂੰ, ਫਿਰ ਉਹ ਰਾਤ ਨੂੰ ਜਾਊਗਾ ਵਿਆਹ ਤੇ। ਪਰਸੋਂ ਸੰਡੇ ਆ।
ਦਿਨੇ ਮੇਰੇ ਹਿਸਾਬ ਨਾਲ ਮੈਂ ਤੇ ਡੈਡੀ ਜਾਵਾਂਗੇ ਸ਼ਾਇਦ।
ਤੇ ਉੱਥੇ ਤੁਸੀਂ ਜਾਣਾ, ਹੋਰ ਉੱਥੇ ਕਿਹਨੇ ਕਿਹਨੇ ਜਾਣਾ? ਸਾਰੇ ਘਰਾਂ ਦੇ ਕੋਈ ਇੱਕ ਇੱਕ ਦੋ ਦੋ ਜਾਣੇ ਜਾਣਗੇ।
ਖਸ਼ਮੋਲ ਹੈ ਜੀ।
ਖਸ਼ਮੋਲ ਨੂੰ ਜੇ ਛੁੱਟੀ ਹੋਈ ਤਾਂ ਆਊਗਾ।
ਹਾਂ, ਫਿਰ ਉਹਦੇ ਬੋਰਡ ਦੇ ਪੇਪਰ।
ਹਾਏ ਹਾਏ ਹਰਿੰਦਰ, ਕੀ ਕਰੀ ਫਿਰਦਾ ਟਰੈਕਟਰ ਦਾ ਹਾਲ ਵੇ।
ਕੱਲ੍ਹ ਧੋਤਾ ਨਹੀਂ ਹੋਣਾ, ਉਵੇਂ ਗਾਰੇ ਨਾਲ ਲਵੇੜ ਕੇ ਖਿਲਾਰਤਾ ਹੋਣਾ।
ਤੇ ਅੱਜ ਫੇਰ ਗਾਰਾ ਤੇ ਉੱਥੇ ਵਾੜੀ ਤੇ ਫਿਰਦਾ।
ਪਰਸੋਂ ਤਾਂ ਧੋ ਲਿਆ ਸੀ, ਪਰਸੋਂ ਤਾਂ ਧੋ ਲਿਆ ਸੀ, ਧੋ ਕੇ ਰੱਖਤਾ ਸੀ।
ਚਲੋ ਵੀ ਹੁਣ ਉੱਧਰ ਗੋਹਾ ਗੂਹਾ ਸਿੱਟਦੇ ਆ। ਤੇ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕੱਲ੍ਹ ਨੂੰ ਆਪਾਂ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।